ਮੈਂ ਦਲੇਰ ਸਿੰਘ ਸਨ of Sukhdev Singh, ਪਿੰਡ ਢਿੱਪਾਂ ਵਾਲੇ ਦਾ ਰਹਿਣ ਵਾਲਾ ਹਾਂ, ਜੋ ਮੈਂ ਪੰਨੀ ਵਾਲੇ ਜ਼ਮੀਨ ਠੇਕੇ ਤੇ ਲਈ ਸੀ, ਉੱਥੇ ਅੱਜ ਅਤਿਅੰਤ ਅੱਗ ਲੱਗ ਗਈ, ਜਿਸ ਕਾਰਨ ਮੇਰਾ 18 ਏਕੜ ਜ਼ਮੀਨ ਦਾ ਕਣਕ ਸੜ ਕੇ ਸੁਆਹ ਹੋ ਗਈ। ਇਸ ਲਈ ਮੈਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦਾ ਕਿ ਮੈਨੂੰ ਮੁਆਵਜ਼ਾ ਦਿੱਤਾ ਜਾਵੇ। ਠੇਕੇ ਤੇ ਜ਼ਮੀਨ 55,000 ਨੂੰ ਲਈ ਸੀ। ਅੱਗ ਜਦੋਂ ਅਸੀਂ
ਸਾਡੇ ਤੋਂ ਨਾਲ ਸੀ ਇਹ ਗੁਆਂਢੀ ਜਿਨ੍ਹਾਂ ਨੇ, ਉਹ ਇੱਥੇ ਉਹਨਾਂ ਨੇ ਮਸ਼ੀਨ ਲੱਗੀ ਸੀ, ਉਹਨਾਂ ਨੇ ਸਾਨੂੰ ਫੋਨ ਕੀਤਾ, ਅਸੀਂ ਤਾਂ ਘਰ ਸੀਗੇ।
ਹਾਂਜੀ। ਅੱਗ ਦੇ ਕਾਰਨਾਂ ਦਾ ਕੋਈ ਪਤਾ ਲੱਗਿਆ ਵੀ ਇਹ ਅੱਗ ਕਿਵੇਂ ਲੱਗੀ ਹੈ?
ਕਹਿੰਦੇ ਆ ਵੀ ਰੂਟਾਵੇਟਰ ਕੋਈ ਮਾਰ ਕੋਈ ਐਂ ਕਹਿੰਦਾ, ਹੁਣ ਪਤਾ ਨਹੀਂ।
ਤੇ ਕਾਰਨਾਂ ਦਾ ਨਹੀਂ
ਉਹਨੂੰ ਕਹਿੰਦੇ ਕਿ ਰੂਟਾਵੇਟਰ ਮਾਰਦਾ ਸੀ, ਉਹ ਰੂਟਾਵੇਟਰ ਤੋਂ ਲੱਗੀ ਹੈ।
ਕੋਈ ਕੁਛ ਪਤਾ ਨਹੀਂ ਅਜੇ ਸਹੀ ਕਾਰਨ ਦਾ ਪਤਾ ਨਹੀਂ ਲੱਗਿਆ
ਹੁਣ ਪਤਾ ਨਹੀਂ, ਸਹੀ
ਇਸ
ਇੱਥੇ।
ਕਲੀਅਰ ਨਹੀਂ ਹੋਇਆ।
ਮੌਕੇ ਤੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਆਇਆ ਤੁਹਾਡੇ ਕੋਲੇ?
ਪ੍ਰਸ਼ਾਸਨ ਮੌਕੇ ਤੇ ਬਾਦਲ ਸਾਹਿਬ ਵੀ ਆ ਗਏ ਸੀਗੇ ਤੇ ਪ੍ਰਸ਼ਾਸਨ ਵੀ ਆ ਗਏ ਸੀ ਵੈਸੇ ਤਾਂ, ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬਹੁਤ ਲੇਟ ਪਹੁੰਚੀਆਂ, ਜਿੰਨਾ ਚਿਰ ਅਸੀਂ ਉਹ
ਦਿਆਲ ਸਿੰਘ ਸਾਰੇ ਆ ਗਏ ਸੀ,
ਜਦੋਂ ਤੁਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਉਹ ਕਿੰਨੇ ਟਾਈਮ ਬਾਅਦ ਤੁਹਾਡੇ ਕੋਲੇ ਪਹੁੰਚੀ ਹੈ?
ਅੱਗ ਬੁਝਾ ਲਈ ਸੀ। ਘੰਟੇ ਬਾਅਦ ਪਹੁੰਚੇ ਉਹ, ਉਹਨੇ ਚਿਰ ਬਾਅਦ ਸਾਡੇ ਪਿੰਡ ਨੇ ਤੇ ਸਾਰਿਆਂ ਨੇ ਅੱਗ ਬੁਝਾ ਲਈ ਸੀਗੀ।
ਘੰਟੇ ਬਾਅਦ। ਤੁਹਾਡੇ ਕੋਈ ਹਾਲੀ ਜਾਂ ਮਾਲੀ ਪਟਵਾਰੀ ਤੁਹਾਡੇ ਕੋਲ ਮੌਕੇ ਤੇ ਪਹੁੰਚੇ ਕੋਈ?
ਬਾਅਦ ਚ ਹੀ ਆਏ ਉਹ ਤਾਂ ਮੈਨੂੰ ਲੱਗਦਾ ਜੀ।
ਉਹਦਾ ਸਾਨੂੰ ਨਹੀਂ ਕੋਈ ਮਿਲਿਆ ਜੀ ਅਜੇ ਤੱਕ ਆ ਕੇ।
ਤੁਹਾਨੂੰ ਕੋਈ ਵੀ ਨਹੀਂ ਮਿਲਿਆ ਅੱਜ ਤੱਕ?
ਨਹੀਂ ਆਏ, ਸਾਨੂੰ ਨਹੀਂ ਕੋਈ ਮਿਲਿਆ।
ਠੀਕ ਹੈ।
ਸਾਨੂੰ ਬਲਵਿੰਦਰ ਸਿੰਘ, ਮੇਰਾ ਪਿੰਡ ਵੀ ਢਿੱਪਾਂ ਵਾਲੀ ਹੈ ਤੇ ਮੇਰੇ ਨਾਲ ਹੀ ਮੇਰੀ ਵੀ ਜ਼ਮੀਨ ਸੀਗੀ ਤੇ ਇਸ ਬੰਦੇ ਨੇ 55,000 ਨੂੰ ਜ਼ਮੀਨ ਠੇਕੇ ਤੇ ਲਈ ਹੋਈ ਸੀ ਤੇ ਇਹੀ ਇਹਦੇ ਕੋਲ ਜ਼ਮੀਨ ਸੀਗੀ ਤੇ ਇਹਨਾਂ ਘਰੇ ਤਾਂ ਖਾਣ ਨੂੰ ਦਾਣੇ ਵੀ ਨਹੀਂ ਹੈਗੇ। ਜੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਮਾਲੀ ਸਹਾਇਤਾ ਦਿੱਤੀ ਜਾਵੇ। ਜੋ ਇਹਦੀ ਮਾਤਾ ਵੀ ਬਹੁਤ ਬਿਮਾਰ ਆ ਤੇ ਉਹ ਵੀ ਦਾਖਲ ਆ ਹਸਪਤਾਲ 'ਚ।
ਅਸੀਂ ਜੀ ਪੰਨੀ ਵਾਲਾ ਪਿੰਡ ਦੇ ਰਹਿਣ ਵਾਲੇ ਹਾਂ, ਮੁਕਤਸਰ ਜ਼ਿਲ੍ਹੇ ਦੇ ਰਹਿਣ ਵਾਲੇ ਹਾਂ। ਇਹ ਸਾਨੂੰ ਅੱਗ ਦੇ ਕਾਰਨ ਦਾ ਕੋਈ ਪਤਾ ਨਹੀਂ ਚੱਲਿਆ। ਅਸੀਂ ਛੋਟੇ ਜ਼ਿਮੀਂਦਾਰ ਹਾਂ, 2-4 ਕਿੱਲਿਆਂ ਪੈਲੀ ਵਾਲੇ ਬੰਦੇ ਹਾਂ। ਇੱਥੇ ਅੱਗ ਜਦੋਂ ਲੱਗੀ ਹੋਈ ਸੀ ਦੇ ਬਾਹਰ ਸਾਡਾ ਵਿੱਚ ਹੀ ਘਰ ਸੀਗਾ ਤੇ ਬਾਹਰੋਂ ਲੋਕ ਭੈਣ ਭਰਾ ਆਏ ਆ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ। ਲੋਕਾਂ ਨੇ ਬਾਹਰੋਂ ਮੋਹਲਾਂ, ਮਿੱਡਾ ਤੇ ਆਪਣੇ ਢਿੱਪਾਂ ਵਾਲੀ ਪਿੰਡ ਚੋਂ ਆ ਕੇ ਲੋਕਾਂ ਨੇ ਟਰੈਕਟਰਾਂ ਨਾਲ ਅੱਗ ਬੁਝਾਈ ਤੇ ਅੱਗ ਬੁਝਣ ਤੋਂ ਸਾਡੀ ਜਿਹੜੀ ਫਸਲ ਹੈ 40-50 ਕਿੱਲੇ 35 ਕਿੱਲੇ ਥਾਂ ਹੋਊਗਾ, ਜਿਹੜਾ ਕਿ ਉਹ ਸੜ ਕੇ ਸਵਾਹ ਹੋ ਗਿਆ।
ਆਪਣੀ ਆਪਦੀ 10 ਕਿੱਲੇ।
ਸਾਡੇ ਵੀ ਉਹਦੇ ਵਿੱਚ ਸਾਡਾ ਘਰ ਵੀ ਸੀ, ਉਹ ਲੋਕਾਂ ਦੀ ਮਦਦ ਨਾਲ ਸਾਡਾ ਘਰ ਬਚ ਗਿਆ, ਨਹੀਂ ਤਾਂ ਹੋ ਸਕਦਾ ਸਾਡਾ ਘਰ ਵੀ ਸੜ ਜਾਣਾ ਸੀ।
ਤੁਹਾਡੇ ਕੋਲੇ ਕਿੰਨੀ ਜ਼ਮੀਨ ਆਈ ਆਪਣੀ?
3 ਕਿੱਲੇ ਹੈ ਜੀ।
ਸਾਡੇ ਕੋਲੇ 3 ਕਿੱਲੇ ਪੈਲੀ ਆ ਜੀ।
ਤੇ ਤੁਸੀਂ ਕੋਈ ਸਰਕਾਰ ਤੋਂ ਕਿਸੇ ਤਰ੍ਹਾਂ ਦਾ ਕੋਈ ਕਰਜ਼ਾ ਵਗੈਰਾ ਲਿਆ ਹੋਇਆ?
ਸਰਕਾਰ ਤੋਂ ਕਰਜ਼ਾ ਲਿਆ ਸੀ ਸਾਡੇ ਭਰਾ ਨੇ, ਕਿਉਂਕਿ ਅਸੀਂ ਗੁੱਡੀਆ ਦਾ ਵਿਆਹ ਵੀ ਕੀਤਾ।
ਲਿਆ ਹੈ ਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਜਿੰਨੀ ਕੋਈ ਮਦਦ ਕੀਤੀ ਜਾਵੇ।
ਸਾਡੀ ਮਦਦ ਕੀਤੀ ਜਾਵੇ।
ਤੇ ਇਹ ਜਿਹੜੀ ਅੱਗ ਲੱਗੀ ਸੀ, ਕੋਈ ਇਹਨਾਂ ਦਾ ਕਾਰਨਾਂ ਦਾ ਪਤਾ ਲੱਗਿਆ ਜੀ, ਕੀ
ਨਹੀਂ ਜੀ, ਇਹਦੇ
ਨਹੀਂ, ਇਹਦਾ ਕਰਨ ਦਾ ਕੋਈ ਪਤਾ ਨਹੀਂ ਲੱਗਿਆ।
ਕਾਰਨ ਸੀ?
ਅੱਗ ਤਾਂ ਜਦੋਂ ਅਸੀਂ ਬਾਹਰ ਨਿਕਲੇ ਆਂ ਤੇ ਅੱਗ ਦੇਖ ਕੇ ਅਸੀਂ ਹੰਭਲੇ ਪੈ ਗਏ ਤੇ ਅੱਗ ਨੂੰ ਵੇਖ ਕੇ ਭੱਜਾ ਨਸੀ ਹੋ ਗਈ ਸਾਡੀ ਤਾਂ।
ਬਾਹਰ ਨਿਕਲੇ ਉਦੋਂ ਹੀ ਪਤਾ ਲੱਗਿਆ ਜੀ ਆ ਕੇ ਅੱਗ ਪਈ ਖੜੀ।
ਇਸ ਮੌਕੇ ਤੇ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਆਏ ਤੁਹਾਡੇ ਕੋਲੇ ਜੀ?
ਪਟਵਾਰੀ ਸਾਹਿਬ ਆਏ ਸੀ ਜੀ।
ਉਹਨਾਂ ਨੇ ਕੀ ਕਿਹਾ ਫਿਰ? ਕੋਈ ਗਰਦੌਰੀ ਵਗੈਰਾ ਕੀਤੀ?
ਗਰਦੌਰੀ ਕਰਕੇ ਲੈ ਗਏ ਜੀ।
ਹੋਰ ਕੋਈ ਤੁਹਾਨੂੰ ਕੋਈ ਵਿਸ਼ਵਾਸ ਦਿਵਾਇਆ ਉਹਨਾਂ ਨੇ?
ਨਹੀਂ ਜੀ।
ਕੋਈ ਮਾਲੀ ਮਦਦ ਦੀ ਜਾਂ ਕਿਸੇ ਤਰ੍ਹਾਂ ਦੀ ਗਾਂਹ ਅਪਰੋਚ ਕਰਨ ਦੀ?
ਨਹੀਂ ਜੀ।
ਇਸ ਮੌਕੇ ਤੇ ਕੋਈ ਫਾਇਰ ਬ੍ਰਿਗੇਡ ਦੀਆਂ ਕੋਈ ਗੱਡੀਆਂ ਵਗੈਰਾ?
ਨਾ ਜੀ। ਫਾਇਰ ਬ੍ਰਿਗੇਡ ਵਾਲੇ ਆਏ ਸੀ ਜੀ।
ਫਾਇਰ।
ਫਾਇਰ ਬ੍ਰਿਗੇਡ ਆਈ ਸੀ, ਉਦੋਂ ਤਾਂ ਅੱਗ ਬੁਝ ਚੁੱਕੀ ਸੀ।
ਹਾਂਜੀ।
ਅੱਛਾ, ਤੁਸੀਂ ਆਪ ਅੱਗ ਬੁਝਾ ਲਈ ਸੀ ਉਸ ਤੋਂ ਪਹਿਲਾਂ?
ਹਾਂ, ਜਨਤਾ
ਹਾਂਜੀ,
ਇੱਕ ਚਾਹੀਦੀ
ਨੇ ਬੁਝਾਈ ਹੈ।
ਉਹ ਤਾਂ
ਹੈ ਪੰਨੀ ਵਾਲੇ ਚੌਂਕ 'ਚ ਚਾਹੀਦੀ ਹੈ ਇੱਕ।
ਫਾਇਰ ਬ੍ਰਿਗੇਡ ਕਿੰਨੇ ਟਾਈਮ ਬਾਅਦ ਆਈ ਸੀਗੀ?
ਘੰਟੇ ਬਾਅਦ ਆਈ ਸੀ, ਉਦੋਂ ਨੂੰ ਅੱਗ ਬੁਝ ਚੁੱਕੀ ਸੀ ਸਾਰੀ।
ਘੰਟੇ ਬਾਅਦ ਆਈ ਸੀ ਜੀ।
ਹਾਂ, ਇਹਦੀ ਮੰਗ ਆ ਪੰਨੀ ਵਾਲੇ ਚਾਹੀਦੀ ਹੈ ਚੌਂਕ ਦੇ ਵਿੱਚ ਇੱਕ।
ਹਾਂਜੀ,
ਇਹ ਕਿੱਥੋਂ ਆਈ ਸੀ ਫਾਇਰ ਬ੍ਰਿਗੇਡ ਇਹ?
Fazilka ਤੋਂ ਆਈ ਸੀ, ਇੱਕ ਮਲੋਟ ਆਈ ਸੀ।
Fazilka ਕਿੰਨੇ ਕਿਲੋਮੀਟਰ ਤੁਹਾਡੇ ਤੋਂ ਜੀ?
30 ਕਿਲੋਮੀਟਰ ਹੈ ਜੀ।
30 ਕਿਲੋਮੀਟਰ।
30 ਕਿਲੋਮੀਟਰ।
ਮਲੋਟ 18 ਕਿਲੋਮੀਟਰ ਹੈ।
ਠੀਕ ਹੈ ਜੀ। ਇਹ ਤਾਂ ਫਿਰ ਤੁਹਾਨੂੰ ਫਾਇਰ ਬ੍ਰਿਗੇਡ ਦੀ ਵੀ ਨੇੜੇ ਇੱਥੇ ਜ਼ਰੂਰਤ ਹੈ,
ਹਾਂਜੀ,
ਹਾਂਜੀ ਹਾਂਜੀ, ਤੇ ਇੱਥੇ ਚੌਂਕ 'ਚ ਹੋਣੀ ਚਾਹੀਦੀ ਹੈ ਜੀ।
ਸਟੇਸ਼ਨ ਨੇੜੇ ਹੋਣਾ ਚਾਹੀਦਾ ਤੁਹਾਡੇ।
ਚੌਂਕ 'ਚ ਹੋਣੀ ਚਾਹੀਦੀ।
ਠੀਕ ਹੈ ਜੀ।